ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਂ ਗੁਰੂ ਜੀ ਦੀ ਧੀ ਬਬਲੀ ਗੁਰਾਇਆਂ ਤੋਂ। ਮੈਂ ਪਹਿਲਾਂ ਗੁਰੂ ਜੀ ਦਾ ਮੰਤਰ ਜਾਪ ਕਰੂੰਗੀ। ਓਮ ਨਮः ਸ਼ਿਵਾਇ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਇ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੈ ਗੁਰੂ ਜੀ। ਸੰਗਤ ਜੀ, ਸੰਗਤ ਜੀ, ਗੁਰੂ ਜੀ ਦਾ ਮੈਨੂੰ ਮੈਸੇਜ ਫਲੈਸ਼ ਹੁੰਦਾ ਸੀ ਵੀ ਕੁੜੀਏ ਸ਼ੁਕਰਾਨਾ ਕਰ, ਸ਼ੁਕਰਾਨਾ ਕਰ, ਸ਼ੁਕਰਾਨਾ ਸਤਸੰਗ ਕਰ ਗੁਰੂ ਜੀ। ਅੱਜ ਮੈਂ ਗੁਰੂ ਜੀ ਦਾ ਸ਼ੁਕਰਾਨਾ ਸਤਸੰਗ ਕਰਦੀ ਹਾਂ। ਗੁਰੂ ਪਾ, ਜੇ ਮੇਰੇ ਤੋਂ ਕੋਈ ਭੁੱਲ ਹੋ ਜਾਵੇ, ਮੈਨੂੰ ਮਾਫ ਕਰਿਓ। ਸੰਗਤ ਜੀ, ਮੈਨੂੰ ਮਾਫ ਕਰਿਓ। ਜੈ ਗੁਰੂ ਜੀ। ਗੁਰੂ ਜੀ ਦੀ ਜਰਨੀ ਮੇਰੇ ਤੋਂ ਜਿੱਦਾਂ ਮੇਰੀ ਨਾ ਫਰੈਂਡ ਸੀਗੀ, ਉਹਨੇ ਜਿੱਦਾਂ ਗੁਰੂ ਜੀ ਦਾ ਸਟੇਟਸ ਲਾਉਂਦੀ ਹੁੰਦੀ ਸੀਗੀ WhatsApp ਤੇ, ਹਨਾ, ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਆ ਇਹ। ਤੇ ਉਹਨੇ ਜਦੋਂ ਗੁਰੂ ਜੀ ਦਾ ਬਰਥਡੇ ਸੀਗਾ, ਬਰਥਡੇ ਤੇ ਪਹਿਲਾਂ ਉਹਨੇ ਉੱਦਾਂ ਸ਼ੁਕਰਾਨਾ ਲਿਖਣਾ, ਫਿਰ ਗੁਰੂ ਜੀ ਦਾ ਸਰੂਪ ਜਿੱਦਾਂ ਕਹਿੰਦੇ ਨੇ ਹੁੰਦੇ, ਗੁਰੂ ਜੀ ਕਹਿੰਦੇ ਨੇ ਵੀ ਜਦੋਂ ਅਸੀਂ ਹਨਾ ਗੁਰੂ ਜੀ ਦੇ ਸਰੂਪ ਨੂੰ ਦੇਖ ਲੈਂਦੇ ਹਾਂ ਜਾਂ ਗੁਰੂ ਜੀ ਸਾਨੂੰ ਉਸੇ ਟਾਈਮ ਤੋਂ ਹੀ ਬਲੈਸ ਕਰ ਦਿੰਦੇ ਨੇ। ਸ਼ੁਕਰਾਨਾ ਗੁਰੂ ਜੀ, ਸਾਨੂੰ ਬਲੈਸ ਕਰਨ ਲਈ ਸ਼ੁਕਰਾਨਾ ਮੇਰੇ ਸਤਿਗੁਰ। ਤੇ ਫਿਰ ਬਾਅਦ ਚੋਂ ਹਨਾ ਹੌਲੀ ਹੌਲੀ ਗੁਰੂ ਜੀ ਨੇ, ਮੈਨੂੰ ਨਹੀਂ ਸੀ ਪਤਾ ਵੀ ਗੁਰੂ ਜੀ ਨੇ ਇੱਦਾਂ ਜਾਣੀ ਸਾਡੀ ਬਾਂਹ ਫੜਨੀ ਆ। ਸਾਡੇ ਤੇ ਬਹੁਤ ਜ਼ਿਆਦਾ ਪ੍ਰੋਬਲਮਾਂ ਆਈਆਂ। ਪਿਛਲੇ ਜਦੋਂ ਗੁਰੂ ਜੀ ਦਾ ਬਰਥਡੇ ਨਿਕਲਿਆ ਸੀ ਨਾ ਪਿਛਲੇ ਸਾਲ, ਉਦੋਂ ਮੈਂ ਗੁਰੂ ਜੀ ਦੇ ਬਰਥਡੇ ਤੇ ਯਾਨੀ ਕਿ ਬਹੁਤ ਮੇਰੀਆਂ ਫਰੈਂਡਾਂ ਨੇ ਪਾਈਆਂ ਸੀ ਸਰੂਪ ਆਪਣੇ ਜਿੱਦਾਂ WhatsApp status ਤੇ। ਫਿਰ ਮੈਂ ਗੁਰੂ ਜੀ ਨੂੰ, ਨਾਲੇ ਮੈਂ ਗੁਰੂ ਜੀ ਨੂੰ ਦੇਖਣਾ, ਨਾਲੇ ਮੈਂ ਉਹਨਾਂ ਦੇ ਮੱਥਾ ਟੇਕਣਾ। ਮੈਨੂੰ ਨਹੀਂ ਸੀ ਪਤਾ ਕੁਛ ਵੀ, ਹਨਾ, ਪਰ ਮੈਨੂੰ ਹੁਣ ਹੌਲੀ ਹੌਲੀ ਪਤਾ ਲੱਗ ਗਿਆ। ਚਲੋ ਹੁਣ ਤਾਂ ਪਤਾ ਹੈਗਾ ਹੈ ਸਾਰਾ ਕੁਛ, ਉਸ ਟਾਈਮ ਨਹੀਂ ਪਤਾ ਸੀ ਮੈਨੂੰ। ਸੌਰੀ ਗੁਰੂ ਜੀ ਜੇ ਤੁਹਾਨੂੰ ਕੁਛ, ਪਰ ਮੈਂ ਗਲਤ ਨਹੀਂ ਕਿਹਾ ਤੁਹਾਨੂੰ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਪ੍ਰਣਾਮ ਹੀ ਕਰੀਦਾ ਸੀ। ਚਲੋ ਬਾਕੀ ਗੁਰੂ ਪਾ ਤੁਹਾਨੂੰ ਸਭ ਪਤਾ ਆ। ਫੇਰ ਦੇਖ ਲਓ ਵੀ ਮੇਰੇ ਤੇ ਇੰਨੀਆਂ ਮੁਸੀਬਤਾਂ ਆਈਆਂ, ਗੁਰੂ ਪਾ ਨੇ ਹਰੇਕ ਮੁਸੀਬਤ ਚੋਂ ਬਚਾਉਂਦੇ ਵੀ ਸੀਗੇ ਮੈਨੂੰ, ਹਰੇਕ ਮੁਸੀਬਤ ਚੋਂ ਬਚਾਉਂਦੇ ਸੀ ਗੁਰੂ ਪਾ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਫਿਰ ਬਾਅਦ ਚੋਂ ਹਨਾ ਮੇਰੇ ਘਰ 'ਚ ਯਾਨੀ ਕਿ ਇੰਨੀ ਵੱਡੀ ਪ੍ਰੋਬਲਮ ਆਈ, ਮੈਂ ਗਵਾਂਢੀਆਂ ਦੇ ਹਨਾ ਕੋਠੇ ਦੇ ਉੱਤੋਂ ਯਾਨੀ ਕਿ ਉਹਦੇ ਪਾਣੀ, ਜਾਨਵਰਾਂ ਨੂੰ ਪਾਣੀ ਪਾਉਣ ਚੜ੍ਹੀ।
ਤੇ ਉੱਥੋਂ ਨਾ ਮੇਰਾ ਜਿੱਦਾਂ ਪੌੜੀ ਤਿਲਕ ਕੇ ਮੇਰਾ ਪੈਰ ਏਦਾਂ ਫਿਸਲਿਆ, ਮੈਂ ਉੱਪਰੋਂ ਥੱਲੇ ਡਿੱਗੀ, ਪਰ ਫਿਰ ਵੀ ਮੈਨੂੰ ਗੁਰੂ ਪਾ ਨੇ ਉਸ ਦਿਨ ਵੀ ਬਚਾਇਆ। ਮੇਰਾ ਪੈਰ ਫ੍ਰੈਕਚਰ ਹੋ ਗਿਆ, ਥੋੜ੍ਹੀ ਜਿੱਦਾਂ ਸੱਟ ਲੱਗੀ, ਪਰ ਥੋੜ੍ਹੀ ਲੱਗੀ, ਕਸ਼ਟ ਥੋੜ੍ਹਾ ਕੱਟਿਆ ਮੇਰਾ। ਗੁਰੂ ਪਾ ਮੇਰੇ ਕਸ਼ਟ ਕੱਟਦੇ ਹੋਗੇ। ਫਿਰ ਉਸ ਤੋਂ ਬਾਅਦ ਚ ਸਾਨੂੰ ਇਹ 2 ਮਹੀਨੇ ਪਹਿਲਾਂ ਮੈਂ ਉਹ ਮੰਜੇ ਤੇ ਰਹੀ ਹੈ ਨਾ, ਬੈੱਡ ਰੈਸਟ ਰਹੀ ਮੇਰੀ। ਉਸ ਤੋਂ ਬਾਅਦ ਚ ਫਿਰ ਮੈਨੂੰ ਬੁਖਾਰ ਚੜ੍ਹ ਗਿਆ। ਇੰਨਾ ਬੁਖਾਰ, ਜਿਹੜੇ ਸੈੱਲ ਡਾਊਨ ਹੋ ਗਏ ਮੇਰੇ, ਬਹੁਤ ਜ਼ਿਆਦਾ ਜਿੱਦਾਂ ਮੁਸੀਬਤਾਂ ਚੋਂ ਨਿਕਲੇ ਸੀ। ਔਰ ਸਾਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਇੰਨੀ ਜ਼ਿਆਦਾ ਹੋ ਗਈ ਹਨਾ, ਬਹੁਤ ਜ਼ਿਆਦਾ। ਮੈਨੂੰ ਪਤਾ ਮੈਂ ਉਹ ਦਿਨ ਕਿੱਦਾਂ ਕੱਟੇ ਔਰ ਗੁਰੂ ਪਾ ਨੇ ਕਿੱਦਾਂ ਕਟਾਏ ਆ ਨਾ, ਉਹ ਸਾਨੂੰ ਪਤਾ ਜਾਂ ਗੁਰੂ ਪਾ ਨੂੰ ਪਤਾ। ਗੁਰੂ ਪਾ ਸ਼ੁਕਰਾਨਾ, ਲੱਖ ਲੱਖ ਵਾਰ ਸ਼ੁਕਰਾਨਾ। ਕਿੱਦਾਂ ਮੇਰੀ, ਜਾਣੀ ਕਿ ਕਹਿੰਦੇ ਨੇ ਨਾ, ਕਿਸੇ ਤੇ ਮਾੜਾ ਟਾਈਮ ਨਹੀਂ ਆਉਣਾ ਚਾਹੀਦਾ। ਚਲੋ, ਜੇ ਆਇਆ ਵਾ ਤਾਂ ਗੁਰੂ ਮਹਾਰਾਜ ਨੇ ਕਟਾ ਤਾ ਸਾਡਾ ਬਹੁਤ। ਸੋ ਚਲੋ ਠੀਕ ਹੈ, ਜਿੱਦਾਂ ਦੇ ਵੀ ਹੈਗੇ ਠੀਕ ਆ। ਇੱਦਾਂ ਦੀ ਮੇਰੇ ਗੁਰੂ ਪਾ ਨੇ ਬਾਂਹ ਫੜੀ ਨਾ ਉਸ ਟਾਈਮ, ਗੁਰੂ ਜੀ ਨੇ ਮੈਨੂੰ ਬਹੁਤ ਜ਼ਿਆਦਾ ਕਸ਼ਟਾਂ ਤੋਂ ਬਚਾਇਆ, ਬਹੁਤ ਦੁੱਖਾਂ ਤੋਂ ਬਚਾਇਆ, ਮੈਨੂੰ ਇੰਨੇ ਕਸ਼ਟਾਂ ਤੋਂ ਬਚਾਇਆ ਨਾ, ਬਹੁਤ ਕਸ਼ਟ ਆਉਂਦੇ ਸੀ। ਮੇਰੇ ਘਰ 'ਚ ਬਲੈਕ ਮੈਜਿਕ ਕੀਤਾ ਸੀਗਾ, ਹਨਾ, ਪਰ ਚਲੋ ਜਿਹਨੇ ਕੀਤਾ ਆ ਮਹਾਰਾਜ ਉਹਨੂੰ ਵੀ ਤੰਦਰੁਸਤੀ ਦੇਵੇ, ਭਲਾ ਹੋਵੇ ਉਹਦਾ ਜਿਹਨੇ ਕੀਤਾ। ਉਹਦਾ ਪਤਾ ਨਹੀਂ ਕੀ ਉਹਦੀ ਮਜਬੂਰੀ ਹੋਊਗੀ, ਉਹਨੇ ਮੇਰੇ ਤੇ ਬਲੈਕ ਮੈਜਿਕ ਕੀਤਾ, ਸਾਡੇ ਤੇ ਘਰ ਤੇ ਕੀਤਾ। ਗੁਰੂ ਪਾ ਨੂੰ ਪਤਾ ਆ ਜਾਂ ਉਸ ਬੰਦੇ ਨੂੰ ਪਤਾ। ਗੁਰੂ ਜੀ ਉਹਨੂੰ ਵੀ ਬਲੈਸ ਕਰੇ, ਉਹ ਕਦੇ ਕਿਸੇ ਦਾ ਵੀ ਬੁਰਾ ਨਾ ਕਰੇ। ਤੇ ਗੁਰੂ ਜੀ ਨੇ ਸਾਨੂੰ ਫਿਰ ਵੀ ਬਚਾਇਆ ਸਾਨੂੰ। ਦੱਸ ਮੈਨੂੰ ਹੁਣ ਜਦ ਵੀ ਮੈਸੇਜ ਕੋਈ ਵੀ, ਮੈਂ ਸਤਸੰਗ ਸੁਣਦੀ ਹਾਂ, ਬਲੈਕ ਮੈਜਿਕ ਤੇ ਹੀ ਆਉਂਦੇ ਆ ਸਤਸੰਗ, ਜਿੰਨੇ ਵੀ ਸਤਸੰਗ ਸੁਣਦੀ ਹਾਂ, ਸਾਰੇ ਬਲੈਕ ਮੈਜਿਕ ਦੇ ਹੀ ਜਿੱਦਾਂ ਆਉਂਦੇ ਆ, ਫਲੈਸ਼ ਹੁੰਦੇ ਆ। ਫਿਰ ਜੇ ਨਹੀਂ ਮੇਰੇ ਹਨਾ, ਪਹਿਲਾ ਸਤਸੰਗ ਮੇਰਾ ਇੱਦਾਂ ਹੋਇਆ ਕਿ ਮੇਰੇ ਹਸਬੈਂਡ ਦਾ ਪਾਕਟ ਗਿਰ ਗਿਆ ਕਿਤੇ, ਜਿਹਨੇ ਪਰਸ ਗਿਰ ਗਿਆ। ਇਹਨਾਂ ਨੇ ਡਰਿੰਕ ਕੀਤੀ ਹੋਈ ਸੀਗੀ, ਪਰ ਸਾਨੂੰ ਨਹੀਂ ਪਤਾ। ਉਹ ਜਿੱਦਾਂ ਦੂਜੇ ਦਿਨ ਹਨਾ ਅਸੀਂ ਲੱਭਦੇ ਰਹੇ, ਨਹੀਂ ਲੱਭਾ। ਮੈਂ ਫਿਰ ਗੁਰੂ ਜੀ ਮੂਹਰੇ ਅਰਦਾਸ ਲਾਈ, ਮੈਂ ਕਿਹਾ, ਗੁਰੂ ਜੀ, ਜੇ ਤਾਂ ਸਾਡਾ ਹੋਊਗਾ ਸਾਨੂੰ ਮਿਲ ਜੂਗਾ, ਬਾਕੀ ਤੁਸੀਂ ਦੇਖ ਲਓ ਹਨਾ। ਇਹ ਗੁਰੂ ਜੀ ਨੇ ਸਾਨੂੰ ਪਾਕਟ ਸਰੂਪ, ਤੀਜੇ ਦਿਨ ਉਹ ਬੰਦਾ ਸਾਡੇ ਘਰ ਆ ਕੇ ਕਹਿੰਦਾ ਵੀ ਇਹਨਾਂ ਫਰੈਂਡ ਹੀ ਸੀ ਮੇਰੇ ਹਸਬੈਂਡ ਦਾ, ਕਹਿੰਦਾ, ਭਾਬੀ ਤੁਹਾਡਾ ਹਨਾ ਵੀ ਪਰਸ ਵੀ ਫਲਾਨੀ ਜਗ੍ਹਾ ਤੇ ਇਸ ਬੰਦੇ ਕੋਲ ਪਿਆ ਆ, ਵੀ ਉਹਦਾ ਮੈਨੂੰ ਫੋਨ ਆਇਆ ਵਾ ਵੀ ਤੁਸੀਂ ਜਾ ਕੇ ਲੈ ਆਵੋ।
ਫਿਰ ਅਸੀਂ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਤੁਹਾਡਾ। ਅਸੀਂ ਉਹ ਲਿਆਂਦਾ ਜਾ ਕੇ। ਫਿਰ ਬਹੁਤ ਗੁਰੂ ਜੀ ਨੇ ਸਾਡੇ ਨਾਲ ਸਤਸੰਗ ਕੀਤੇ, ਰੋਜ਼ ਡੇਲੀ ਸਤਸੰਗ। ਹੁਣ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿਹੜਾ ਸਤਸੰਗ ਸੁਣਾਵਾਂ। ਮੈਂ ਤੁਹਾਨੂੰ ਹੁਣ ਦਾ ਹੀ ਸਤਸੰਗ ਸੁਣਾਉਂਦੀ ਹਾਂ। ਇਹ ਗੁਰੂ ਜੀ ਮੂਹਰੇ ਅਰਦਾਸ ਕੀਤੀ ਵੀ ਗੁਰੂ ਜੀ, ਵੀ ਮੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਿਹੜੇ, ਜਿੱਦਾਂ ਕਿੱਥੇ ਸਤਸੰਗ ਸੁਣਨ ਜਾਵਾਂ ਤੁਹਾਡੇ, ਵੀ ਮੇਰਾ ਦਿਲ ਕਰਦਾ ਸੀ ਵੀ ਸਤਸੰਗ 'ਚ ਜਾਵਾਂ। ਮੈਨੂੰ ਸੰਗਤ ਦਾ ਨਹੀਂ ਸੀ ਪਤਾ ਲੱਗਦਾ ਵੀ ਗੁਰਾਇਆ ਸ਼ਹਿਰ 'ਚ ਸੰਗਤ ਹੈਗੀ ਆ। ਫਿਰ ਗੁਰਾਇਆ 'ਚ ਦੇਖ ਲਓ, ਗੁਰੂ ਜੀ ਨੇ ਸੰਗਤ ਨਾਲ ਮੇਰੀ ਜਿੱਦਾਂ ਇੰਟਰੋਡਕਸ਼ਨ ਕਰਾਈ। ਫਿਰ ਮੈਨੂੰ ਦੁੱਗਰੀ ਬੁਲਾਇਆ, ਸ਼ੁਕਰਾਨਾ ਗੁਰੂ ਜੀ, ਦੁੱਗਰੀ ਬੁਲਾਉਣ ਦਾ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਇਹ ਸਭ ਮੇਰਾ ਸ਼ੁਕਰਾਨਾ ਸਤਸੰਗ ਗੁਰੂ ਪਾ ਤੁਹਾਨੂੰ, ਜਿੱਦਾਂ ਤੁਸੀਂ ਹੁਣ ਮੈਨੂੰ ਮੈਸੇਜ ਬਲੈਸ ਕਰਦੇ ਸੀ ਵੀ ਕੁੜੀਏ ਸ਼ੁਕਰਾਨਾ ਕਰ, ਸ਼ੁਕਰਾਨਾ ਕਰ ਗੁਰੂ ਪਾ। ਮੇਰੇ ਤੋਂ ਜੇ ਕੋਈ ਭੁੱਲ ਹੋ ਗਈ ਹੋਵੇ, ਮੈਨੂੰ ਮਾਫ ਕਰਿਓ। ਸਤਸੰਗੀ ਜੀ, ਸਤਸੰਗ ਜੀ ਮੈਨੂੰ ਮਾਫ ਕਰਿਓ, ਸੰਗਤ ਜੀ ਮੈਨੂੰ ਮਾਫ ਕਰਿਓ, ਮੇਰੇ ਤੋਂ ਕੋਈ ਵੀ ਭੁੱਲ। ਗੁਰੂ ਪਾ ਕਹਿੰਦੇ ਸੀ ਵੀ ਤੂੰ ਨਾ ਸ਼ੁਕਰਾਨਾ ਸਤਸੰਗ ਅੰਮ੍ਰਿਤ ਵੇਲੇ ਕਰ। ਹੁਣ 5 ਵਜੇ ਨੇ, ਗੁਰੂ ਪਾ ਦਾ ਮੈਂ ਸਤਸੰਗ ਕਰ ਰਹੀ ਹਾਂ। ਗੁਰੂ ਜੀ, ਜੇ ਕੋਈ ਭੁੱਲ ਹੋ ਗਈ ਹੋਵੇ, ਮੈਨੂੰ ਮਾਫ ਕਰ ਦਿਓ। ਸ਼ੁਕਰਾਨਾ ਗੁਰੂ ਜੀ, ਪਲ ਪਲ ਦਾ ਸ਼ੁਕਰਾਨਾ ਗੁਰੂ ਜੀ, ਸਵਾਸ ਦਾ ਸ਼ੁਕਰਾਨਾ ਗੁਰੂ ਜੀ। ਗੁਰੂ ਜੀ, ਤੁਹਾਡੇ ਬਗੈਰ ਸਾਡਾ ਕੋਈ ਨਹੀਂ ਹੈਗਾ ਹੁਣ। ਜਦੋਂ ਦੇ ਗੁਰੂ ਜੀ ਸਾਡੀ ਲਾਈਫ 'ਚ ਆ ਗਏ ਨੇ ਨਾ, ਗੁਰੂ ਜੀ ਨੇ ਸਾਡੀ ਬਾਂਹ ਫੜ ਲਈ। ਅਸੀਂ ਕੌਣ ਹੁੰਦੇ ਹਾਂ ਗੁਰੂ ਜੀ ਨੂੰ ਮੰਨਣ, ਪਰ ਗੁਰੂ ਜੀ ਨੇ ਸਾਨੂੰ ਆਪਣੇ ਨਾਲ ਜੋੜਨ ਦਾ ਬਹੁਤ ਬਹੁਤ ਸ਼ੁਕਰਾਨਾ ਗੁਰੂ ਜੀ ਤੁਹਾਡਾ, ਲੱਖ ਲੱਖ ਵਾਰ ਸ਼ੁਕਰਾਨਾ ਸੱਚੇ ਪਾਤਸ਼ਾਹ, ਸ਼ੁਕਰਾਨਾ ਗੁਰੂ ਮਹਾਰਾਜ। ਗੁਰੂ ਪਾ, ਤੁਸੀਂ ਜਦੋਂ ਦੇ ਸਾਨੂੰ ਆਪਣੇ ਨਾਲ ਜੋੜਿਆ ਨਾ, ਸਾਡੀ ਜ਼ਿੰਦਗੀ ਬਦਲ ਦਿੱਤੀ ਤੁਸੀਂ। ਜ਼ਿੰਦਗੀ 'ਚ ਹੁਣ ਬਹੁਤ ਕੁਛ, ਬਹੁਤ ਕੁਛ ਬਦਲ ਗਿਆ ਗੁਰੂ ਜੀ। ਸੁੱਖ ਦੀ ਦਾਤ ਬਖਸ਼ੀ ਆ। ਚਲੋ ਬਾਕੀ ਥੋੜ੍ਹੀਆਂ ਬਹੁਤੀਆਂ ਫਾਈਨੈਂਸ਼ੀਅਲ ਪ੍ਰੋਬਲਮਾਂ ਹੈਗੀਆਂ ਨੇ, ਉਹ ਵੀ ਗੁਰੂ ਪਾ ਹੌਲੀ ਹੌਲੀ ਕੱਟ ਰਹੇ ਨੇ। ਗੁਰੂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ, ਲੱਖ ਲੱਖ ਵਾਰ ਸ਼ੁਕਰਾਨਾ। ਹੁਣ ਮੈਂ ਆਪਣੇ ਸਤਸੰਗ ਨੂੰ ਇੱਥੋਂ ਹੀ ਵਿਰਾਮ ਦਿੰਦੀ ਹਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।